2015 ਦੇ ਵਿੱਚ ਇੰਗਲੈਂਡ ਦੇ ਵਿੱਚ ਕੁਝ ਗੋਰੇ ਲੋਕ ਇਕੱਠੇ ਹੋਏ। ਉਹਨਾਂ ਨੇ ਆਖਿਆ ਕਿ ਆਪਾਂ ਦੁਨੀਆ ਦੇ ਮਹਾਨ 10 ਜੇਤੂ ਜਰਨੈਲਾਂ ਦੀ ਲਿਸਟ ਬਣਾਉਣੀ ਹੈ, ਦੁਨੀਆ ਦੇ ਮਹਾਨ 10 ਜੇਤੂ ਜਰਨੈਲਾਂ ਦੀ, ਜਿਨ੍ਹਾਂ ਨੇ ਵੱਡੇ ਵੱਡੇ ਦੇਸ਼ਾਂ ਦੇ ਉੱਪਰ ਫਤਿਹ ਪ੍ਰਾਪਤ ਕੀਤੀ ਹੋਵੇ। ਉਹਨਾਂ ਨੇ ਜਦੋਂ ਲਿਸਟ ਬਣਾਈ ਤੇ 2 ਨੰਬਰ ਤੋਂ ਲੈ ਕੇ ਤੇ 10 ਨੰਬਰ ਤੱਕ ਉਹਨਾਂ ਨੂੰ ਸਾਰੇ ਜਰਨੈਲ ਲੱਭ ਗਏ, ਪਰ ਪਹਿਲੇ ਨੰਬਰ ਦਾ ਉਹਨਾਂ ਨੂੰ ਜਰਨੈਲ ਨਹੀਂ ਸੀ ਲੱਭ ਰਿਹਾ ਕਿ ਕੌਣ ਉਹ ਮਹਾਨ ਯੋਧਾ ਹੋਵੇਗਾ ਜਿਹਨੂੰ ਪਹਿਲੇ ਨੰਬਰ ਦੇ ਉੱਤੇ ਰੱਖਿਆ ਜਾਵੇ। ਫਿਰ ਇੰਗਲੈਂਡ ਦੇ ਗੋਰਿਆਂ ਨੇ ਆਪਣੀ ਸੋਚ ਦੇ ਘੋੜੇ ਸਾਰੀ ਦੁਨੀਆ ਦੇ ਵਿੱਚ ਦੌੜਾਏ ਤੇ ਪਹਿਲੇ ਨੰਬਰ ਦਾ ਉਹਨਾਂ ਨੇ ਜਿਹੜਾ ਜਰਨੈਲ ਲੱਭਾ, ਉਹ ਸੀ ਸਤਿਕਾਰਯੋਗ ਸਰਦਾਰ ਹਰੀ ਸਿੰਘ ਨਲੂਆ। ਇੰਗਲੈਂਡ ਵਾਲਿਆਂ ਨੇ 10 ਦੀ ਲਿਸਟ ਬਣਾਈ, ਫਿਰ ਆਸਟ੍ਰੇਲੀਆ ਵਾਲਿਆਂ ਨੇ 100 ਜਰਨੈਲਾਂ ਦੀ ਲਿਸਟ ਬਣਾਈ। ਉਹਨਾਂ ਦੇ ਵਿੱਚ ਵੀ ਜਿਹੜਾ ਪਹਿਲੇ ਨੰਬਰ ਦੇ ਉੱਤੇ ਰੱਖਿਆ ਗਿਆ ਸੀ, ਉਹ ਸੀ ਸਤਿਕਾਰਯੋਗ ਸਰਦਾਰ ਹਰੀ ਸਿੰਘ ਨਲੂਆ।